ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਬਾਈ, ਇੱਕ ਨਾ ਹੁਣ ਬਿਮਾਰੀ ਬਹੁਤ ਜਿਵੇਂ ਆਪਾਂ ਸੁਣਦੇ ਆਂ ਵੀ ਹਲਦੀ ਰੋਗ ਜਾਂ ਡੋਡੀ ਰੋਗ, ਜਿਹਨੂੰ ਆਪਾਂ ਗਟੋਲੀ ਰੋਗ ਕਹਿ ਦਿੰਦੇ ਹਾਂ, ਵੀ ਉਹ ਬਹੁਤ ਆ, ਹਨਾ। ਤੇ ਪਰ ਬਾਈ ਪਤਾ ਨਹੀਂ ਵੀ ਉਹ ਕੀ ਗੱਲ ਹੈ, ਕਿਉਂ ਹੈ। ਆਪਾਂ ਸਾਰੇ ਇਸ ਵੀਡੀਓ 'ਚ ਗੱਲ ਕਰਾਂਗੇ ਤੇ ਆਪਾਂ ਜਿਹੜਾ ਕੋਈ ਆਪਣਾ ਤਜਰਬਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਆਪਣੇ ਝੋਨਾ ਲੱਗਿਆ ਹੋਇਆ ਪੀ ਆਰ ਇੱਕ ਸੌ ਇਕੱਤੀ ਵੀ ਹੈਗਾ ਤੇ ਇੱਕ ਸੌ ਬਾਰਾਂ ਵੀ ਹੈਗਾ, ਪੂਸਾ ਚੁਤਾਲੀ ਵੀ ਹੈਗਾ ਤੇ ਛੱਬੀ ਵੀ ਹੈਗਾ। ਇਹ ਤਿੰਨੇ ਚਾਰੇ ਵੈਰਾਈਟੀਆਂ ਬਈ ਹੈਗੀਆਂ ਤੇ ਆਪਣੇ ਅਜੇ ਤੱਕ ਆਪਾਂ ਨੂੰ ਕੋਈ ਡੋਡੀ ਰੋਗ ਜਾਂ ਹਲਦੀ ਰੋਗ ਤਿੰਨੇ ਚਾਰੇ ਵੈਰਾਈਟੀਆਂ 'ਚ ਕਿਤੇ ਵੀ ਨਹੀਂ ਦਿਸਿਆ। ਚਲੋ ਆਪਣਾ ਛੱਬੀ ਹੈ ਜਿਹੜਾ, ਉਹ ਤਾਂ ਥੋੜ੍ਹਾ ਜਿਹਾ ਲੇਟ ਲੱਗਿਆ, ਉਹ ਆਪਾਂ ਲਾਇਆ ਸੀ ਪੱਠਿਆਂ ਵਾਲਾ ਥਾਂ ਵੀ ਉਹਦੇ 'ਚ ਆਪਾਂ ਰੇਹ ਜਮਾਂ ਹਿਸਾਬ ਦੀ ਪਾਈ ਸੀ, ਜਿਹੜੀ ਆਪਾਂ ਗੱਲ ਕਰਦੇ ਹਾਂ। ਸਾਰਾ ਕੁਛ ਆਪਾਂ ਇਹ ਵੀਡੀਓ 'ਚ ਦੱਸਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਾਈ ਜਿਵੇਂ ਤੁਸੀਂ ਆਹ ਝੋਨਾ ਵੇਖੀ ਜਾਂਦੇ ਆ, ਹੈਂ, ਇਹ ਵੇਖੋ ਮੁੰਜਰਾ ਮੋੜੀ ਜਾਂਦਾ ਹੈ ਨਾ, ਆਹ ਦੇਖ ਲਓ। ਇਹ ਝੋਨਾ ਬਾਈ ਇੱਕ ਸੌ ਬਾਰਾਂ ਝੋਨਾ ਇਹ, ਤੇ ਸੁਪਰ ਸੀ ਆਰ ਇੱਕ ਸੌ ਜਿਹੜਾ ਬਾਰਾਂ ਵੱਜਦਾ ਉਹ ਝੋਨਾ ਇਹ। ਤੇ ਝੋਨਾ ਹੈ ਵੀ ਬਹੁਤ ਵਧੀਆ, ਵੇਖੋ ਤੁਸੀਂ ਪੂਰਾ ਵਧੀਆ ਖੜਾ। ਥੋੜ੍ਹੇ ਥੋੜ੍ਹੇ ਉੱਤੋਂ ਪੱਤੇ ਪੀਲੇ ਆ, ਮਾੜੀਆਂ ਮਾੜੀਆਂ ਨੋਕਾਂ ਉੱਤੋਂ ਸੜੀਆਂ, ਗਰਮੀ ਬਹੁਤ ਪੈਂਦੀ ਆ ਪਰ ਇੰਨੀਆਂ ਨਹੀਂ ਆ, ਮਹਿਸੂਸ ਨਹੀਂ ਹੁੰਦੀਆਂ, ਤੁਹਾਨੂੰ ਵੀਡੀਓ 'ਚ ਵੀ ਲੱਗਦਾ ਹੋਊਗਾ। ਤੇ ਜਿਵੇਂ ਆਹ ਰੰਗ ਪੀਲਾ ਪੈਂਦਾ ਜਾਂਦਾ, ਜਿਵੇਂ ਆਹ ਥੋੜ੍ਹਾ ਜਿਹਾ ਐਂ ਲੱਗਦਾ ਵੀ ਜਿਵੇਂ ਨਾ ਵੀ ਪਕਾ ਬਹੁਤ ਵਧੀਆ ਹੋਊਗਾ, ਪੀਲਾ ਡੱਡੂਆ ਰੰਗ ਹੋਊਗਾ ਇਹਦਾ ਪੱਤਿਆਂ ਦਾ, ਤੇ ਝੋਨੇ ਦਾ ਰੰਗ ਵੀ ਪੀਲਾ ਪੀਲਾ ਹੋਊਗਾ। ਇਹਦੇ 'ਚ ਬਾਈ ਜੀ ਕੋਈ ਤੁਹਾਨੂੰ ਨਾ ਕਿਤੋਂ ਵੀ ਗਟੋਲੀ ਰੋਗ ਨਹੀਂ ਦਿਸਣਾ ਇਹਦੇ 'ਚ। ਮੈਂ ਇਹ ਨਹੀਂ ਕਹਿੰਦਾ ਹੁਣ ਨਹੀਂ ਹੋਣਾ ਇਹਦੇ 'ਚ ਵੀ ਹੈ ਨਹੀਂਗਾ, ਹੋ ਸਕਦਾ ਵਿੱਚ ਵਿਚਾਲੇ ਕਿਤੇ ਹੋਵੇ ਜਿੱਥੇ ਬਾਹਲੀ ਭਾਰੀ ਦੌਕੀ ਹੋਵੇ ਕੋਈ, ਪਰ ਐਂ ਨਹੀਂਗਾ ਵੀ ਜਿਵੇਂ ਹੁਣ ਚੱਲੀ ਜਾਂਦਾ ਕੰਮ ਵੀ ਬੇਹਿਸਾਬਾ ਹੋ ਗਿਆ ਤੇ ਪਤਾ ਨਹੀਂ ਵੀ ਉੱਥੇ ਕੀ ਗੱਲ ਹੈ, ਕੀ ਕਾਰਨ ਹੈ। ਜੇ ਆਪਾਂ ਇਹਦੀ ਗੱਲ ਕਰੀਏ ਹੁਣ ਜਿਵੇਂ ਇਹ ਕਿੰਨੇ ਕਿੰਨੀਆਂ ਮੁੰਜਰਾਂ ਰੰਗ ਵਟਾਈ ਖੜੀਆਂ ਨਾ, ਇਹ ਨਿਸਰਿਆ ਵੀ ਮੀਂਹ 'ਚ ਹੈ, ਕੋਈ ਐਂ ਨਹੀਂ ਵੀ ਇਹ ਮੀਂਹ 'ਚ ਨਹੀਂ ਨਿਸਰਿਆ। ਕਈ ਵਾਰੀ ਐਂ ਹੁੰਦਾ ਵੀ ਮੌਸਮ ਖਰਾਬ 'ਚ ਨਿਸਰਿਆ ਤਾਂ ਵੀ ਇਹ ਕੰਮ ਹੋ ਜਾਂਦਾ, ਜਿਵੇਂ ਗਟੋਲੀ ਰੋਗ ਜਾਂ ਹਲਦੀ ਰੋਗ। ਤੇ ਇਹ ਆਹ ਥਾਂ ਜਿੱਥੋਂ ਮੈਂ ਤੁਹਾਨੂੰ ਵਿਖਾਉਣ, ਨਾਲੇ ਪਨੀਰੀ ਵਾਲਾ ਭਾਰਾ ਥਾਂ ਹੈ, ਭਾਰੇ ਥਾਂ 'ਚ ਜ਼ਿਆਦਾ ਹੁੰਦਾ, ਹਵਾ ਹੁਵਾ ਨਹੀਂ ਲੱਗਦੀ ਜਾਂ ਕੋਈ ਕਾਰਨ ਹੁੰਦਾ। ਤੇ ਉਸ ਥਾਂ ਵੀ ਵੇਖ ਲਓ ਤੁਸੀਂ ਵੀ ਕਿਤੇ ਵੀ ਕੋਈ ਵੀ ਤੁਹਾਨੂੰ ਗਟੋਲੀ ਨਜ਼ਰ ਆਉਂਦੀ ਹੈ ਤਾਂ।
ਤੇ ਇੱਧਰ ਆਹ ਜਿਹੜਾ ਹੈਗਾ ਆ ਬਈ ਪੀ ਆਰ ਇੱਕ ਸੌ ਇਕੱਤੀ ਹੈ, ਇਹ ਆਪਾਂ ਲੇਟ ਲਾਇਆ ਸੀ, ਵੈਸੇ ਲੱਗਦਾ ਤਾਂ ਲੇਟ ਹੀ ਹੈ ਇਹ। ਇਹਦੀਆਂ ਮੁੰਜਰਾਂ ਤੁਸੀਂ ਵੇਖ ਲਓ ਵੀ ਕਿੰਨੇ ਕਿੰਨੀਆਂ ਪੱਕੀਆਂ ਪਈਆਂ। ਇਹ ਤਾਂ ਚਲੋ ਪਨੀਰੀ ਵਾਲਾ ਥਾਂ ਆਪਾਂ ਇੱਥੇ ਵਿਖਾਉਣਾ ਤੁਹਾਨੂੰ, ਪਾਸੇ ਲੱਗਿਆ ਜਿੱਥੇ ਝੋਨਾ ਜ਼ਿਆਦਾ ਲੱਗਿਆ, ਤਿੰਨ ਚਾਰ ਕਿੱਲੇ ਲੱਗਿਆ ਵਾ, ਉੱਥੇ ਬਈ ਕੋਈ ਵੀ ਵੇਖਣ ਨੂੰ ਆਪਾਂ ਨੂੰ ਕੋਈ ਵੀ ਗਟੋਲੀ ਰੋਗ ਨਹੀਂ ਲੱਗਦਾ ਉਹਦੇ 'ਚ, ਤੇ ਨਾ ਕੋਈ ਕਿਤੇ ਹਲਦੀ, ਨਾ ਕੋਈ ਗਟੋਲੀ, ਨਾ ਕੋਈ ਹੋਰ ਹੀ ਰੋਗ। ਦੇਖੋ ਆਹ ਕੋਈ ਮੁੰਜਰ ਸੁੱਕੀ ਆ, ਇਹ ਹੋ ਸਕਦੀ ਹੈ, ਤੇ ਪਰ ਨਾ ਗਟੋਲੀ ਰੋਗ ਜਾਂ ਹਲਦੀ ਰੋਗ ਕਿਤੇ ਵੀ ਨਹੀਂਗਾ। ਆਹ ਪਨੀਰੀ ਵਾਲਾ ਥਾਂ ਹੈ, ਪਨੀਰੀ ਵਾਲੇ ਥਾਂ ਹੀ ਵਿਖਾਇਆ ਮੈਂ ਤੁਹਾਨੂੰ ਦੋਨਾਂ ਦੇ, ਉਧਰ ਬਾਰਾਂ ਬਾਰਾਂ ਦਾ ਪੀ ਆਰ ਇੱਕ ਸੌ ਇਕੱਤੀ ਦਾ ਵੇਖ ਲਓ ਫਰਕ ਹੈ। ਤੇ ਇਹਦੇ ਵਿੱਚ ਕੋਈ ਗਟੋਲੀ ਰੋਗ ਨਹੀਂ। ਤੇ ਇਹਦੇ ਵਿੱਚ ਜਿਹੜੀਆਂ ਰੇਹਾਂ ਬਈ, ਰੇਹਾਂ ਜਮਾਂ ਵੱਤਰਾਂ ਦੀਆਂ ਪਾਈਆਂ ਵੀਆਂ, ਕੋਈ ਐਂ ਨਹੀਂ ਬਾਹਲੀ ਰੇਹ ਸਿੱਟੀ ਇਹਦੇ 'ਚ ਪਿੱਛੋਂ ਲੱਗਿਆ ਕਰਕੇ, ਵੀ ਜਿੰਨੀ ਕੁ ਰੇਹ ਆਪਾਂ ਆਮ ਪਾਉਣੇ ਕਿੱਲੇ ਦੇ ਹਿਸਾਬ ਨਾਲ ਉਨੀ ਕੁ ਰੇਹ ਪਈ ਵੀ ਹੈ। ਤੇ ਇੱਕ ਹੀ ਇਹਦੇ ਤੇ ਸਪਰੇਅ ਹੋਈ ਹੈ, ਪਦਾਨ ਪਿਆ ਇੱਕ ਵਾਰੀ, ਤੇ ਨਿਸਰਿਆ ਇਹ ਵੀ ਮੀਂਹ 'ਚ ਆ। ਆਹ ਦੇਖੋ ਮੀਂਹ 'ਚ ਹੀ ਇਹ ਨਿਸਰਿਆ। ਤੇ ਬਾਕੀ ਜਿਹੜਾ ਪੀ ਆਰ ਇੱਕ ਸੌ ਛੱਬੀ ਆ ਉਹ ਬਈ ਹਜੇ ਹੁਣ ਨਿਸਰਦਾ, ਕੁਛ ਨਿਸਰਿਆ ਕੁਛ ਨਿਸਰੀ ਜਾਂਦਾ, ਹਜੇ ਤੱਕ ਤਾਂ ਕੋਈ ਉਹਦੇ 'ਚ ਲੱਗਦਾ ਨਹੀਂ, ਤੇ ਅੱਗੇ ਪਰਮਾਤਮਾ ਨੂੰ ਪਤਾ ਹੈ। ਪਰ ਰੇਹ ਅਸੀਂ ਉਹਦੇ 'ਚ ਵੀ ਬਹੁਤ ਹਿਸਾਬ ਦੀ ਪਾਈ ਹੈ, ਜ਼ਿਆਦਾ ਰੇਹ ਨਹੀਂ ਪਾਈ, ਜਿਵੇਂ ਕਹਿੰਦੇ ਆ ਛੇ ਛੇ ਗੱਟੇ ਇਹ ਲੈ ਜਾਂਦਾ ਕੋਈ ਕੋਈ ਸੱਤ ਸੱਤ, ਬਈ ਕੋਈ ਹੱਦ ਹੀ ਨਹੀਂ ਯਾਰ ਰੇਹ ਦੀ, ਕੋਈ ਆਪਾਂ ਕੁਛ ਦੱਸ ਨਹੀਂ ਸਕਦੇ। ਫਿਰ ਹੋ ਜਾਂਦਾ ਯਾਰ ਵੀ ਐਵੇਂ ਤਵਾ ਲਾਈ ਆਉਂਦਾ ਜ਼ਿਮੀਂਦਾਰਾਂ ਤੇ, ਉਹ ਹੋ ਸਕਦਾ ਉਹਨਾਂ ਦੀਆਂ ਮਜਬੂਰੀਆਂ ਹੋਣ ਤਾਂ ਪਾਉਂਦੇ ਹੋਣ। ਤੇ ਪਰ ਨਾ ਇੱਕ ਗੱਲ ਮੈਨੂੰ ਜ਼ਰੂਰ ਲੱਗਦੀ ਹੈ, ਜ਼ਿਆਦੇ ਰੇਹ ਹੈ ਜਿਹੜੀ ਉਹ ਬਈ ਬਿਮਾਰੀਆਂ ਨੂੰ ਸੱਦਾ ਦਿੰਦੀ ਦਿੰਦੀ ਹੈ। ਜਿੱਥੇ ਹੱਦੋਂ ਬਾਹਲੀ ਰੇਹ ਪਈ ਹੈ ਤੇ ਉੱਤੋਂ ਮੀਂਹ ਪੈਣ ਲੱਗ ਗਏ ਤੇ ਝੋਨਾ ਜ਼ਿਆਦੇ ਲਵਾ ਹੋ ਗਿਆ ਤੇ ਉਹ ਬਿਮਾਰੀਆਂ ਨੂੰ ਥਾਂ ਬਣ ਗਿਆ। ਹੋ ਸਕਦਾ ਮੈਨੂੰ ਵੀ ਉੱਥੇ ਜ਼ਿਆਦੇ ਹੋਵੇ, ਜਾਂ ਬਈ ਫਿਰ ਇਹਦਾ ਕਾਰਨ ਇਹ ਹੋ ਸਕਦਾ ਵੀ ਕੋਈ ਬੀਜ ਜਿਹੜਾ ਸੀਗਾ ਕੋਈ ਬੀਜ ਉਹ ਜਾਂ ਹੋਊਗਾ ਜਾਂ ਤਾਂ ਬਿਮਾਰੀ ਵਾਲਾ ਪਿਛਲੇ ਸਾਲ ਵਾਲਾ। ਇੱਥੇ ਬਈ ਜਿੰਨੇ ਵੀ ਮੈਂ ਪੀ ਆਰ ਇੱਕ ਸੌ ਇਕੱਤੀ ਲੱਗੇ ਵੇਖੇ ਆ ਨਾ, ਮੈਨੂੰ ਲੱਗਦਾ ਵੀ ਐਤਕੀ ਉਹ ਉਹਨਾਂ ਨੇ ਝਾੜ ਵਾਲਾ ਨਾ ਰਿਕਾਰਡ ਤੋੜ ਦੇਣੇ ਆ। ਕੋਈ ਵੀ ਕੋਈ ਦੋ ਦਾਣੇ ਚਾਰ ਦਾਣੇ ਫੋਕ ਦੇ ਭਲਾ ਹੁਣ ਮੁੰਜਰ 'ਚ, ਸਾਰੀ ਮੁੰਜਰ 'ਚ ਨਹੀਂ ਬਾਈ ਜੇ ਸਾਰੀਆਂ ਮੁੰਜਰਾਂ ਝੁਕੀਆਂ ਪਈਆਂ। ਇੱਕ ਮੁੰਜਰ ਤਾਂ ਹੁੰਦੀ ਹੈ ਜਿਹੜੀ ਝੁਕਦੀ ਹੈ ਐਂ ਖੜੀ ਜਿਹੀ ਮੁੰਜਰ ਝੁਕਦੀ ਹੈ, ਇਹਦੀਆਂ ਮੁੰਜਰਾਂ ਬਈ ਐਂ ਝੁਕਦੀਆਂ, ਇੱਧਰ ਦੇਖੋ ਜਮਾਂ ਮੁੱਢ ਚੋਂ, ਉੱਥੋਂ ਪਤਾ ਲੱਗਦਾ ਵੀ ਜਿਹੜਾ ਇਹਦਾ ਝਾੜ ਬਹੁਤ ਵਧੀਆ ਹੋਊਗਾ। ਇੱਕ ਜਿਹੜਾ ਬਈ ਪੂਸਾ ਚੁਤਾਲੀ ਆ ਉਹ ਇੱਧਰਲੇ ਖੇਤ ਨਹੀਂਗਾ, ਉਹ ਦੂਜੇ ਖੇਤ ਹੈ। ਤੇ ਇੱਧਰ ਪਾਣੀ ਆ ਵੱਡੇ ਬੋਰਾਂ ਵਾਲੇ ਥੋੜ੍ਹੇ ਜਿਹੇ, ਉਹ ਨਹੀਂ ਚੱਲਦਾ ਫਿਰ, ਤੇ ਉਹ ਦੂਜੇ ਖੇਤ ਆ ਬਈ। ਉਹਦੇ ਤੇ ਵੀ ਬਈ ਜੀ ਹਜੇ ਤੱਕ ਇੱਕ ਹੀ ਸਪਰੇਅ ਕੀਤੀ ਹੈ ਤੇ ਇੱਕ ਵਾਰੀ ਪਦਾਨ ਪਾਇਆ।
ਹਜੇ ਤੱਕ ਉਹ ਤੇ ਦੂਜੀ ਸਪਰੇਅ ਨਹੀਂ ਕੀਤੀ। ਨਹੀਂ ਆਪਾਂ ਨੂੰ ਹੁੰਦਾ ਵੀ ਪੂਸੇ ਚੁਤਾਲੀ ਘੱਟ ਤੋਂ ਘੱਟ ਤਿੰਨ ਤਿੰਨ ਸਪਰੇਆਂ ਲੈ ਜਾਂਦੇ ਆ। ਹਜੇ ਤਾਂ ਕਰਕੇ ਜਿਹੜਾ ਪੱਕ ਗਿਆ, ਹਜੇ ਤੱਕ ਤਾਂ ਉਹਨੇ ਮੁੰਜਰਾਂ ਮੋੜੀਆਂ, ਥੋੜ੍ਹੇ ਜਿਹੇ ਰੰਗ ਬਦਲਣ ਲੱਗਿਆ ਦਾਣਿਆਂ ਦੇ, ਤੇ ਇੱਕ ਸਪਰੇਅ ਤਾਂ ਕਰਾਂਗੇ। ਪਰ ਐਂ ਹੈ ਵੀ ਉਹਦੇ 'ਚ ਵੀ ਸਾਨੂੰ ਹਜੇ ਤੱਕ ਨਾ ਕੋਈ ਵੀ ਇਹੋ ਜਿਹਾ ਰੋਗ ਨਹੀਂ ਦਿਸਿਆ ਜਿਹੜਾ ਜਿਵੇਂ ਗਟੋਲੀ ਰੋਗ ਜਾਂ ਹਲਦੀ ਰੋਗ ਬਣ ਗਿਆ। ਤੇ ਇਹ ਮੈਨੂੰ ਤਾਂ ਇੱਕ ਸ਼ੱਕ ਹੋਰ ਲੱਗਦਾ, ਜਾਂ ਤਾਂ ਕਿਸੇ ਸਾਈਡ ਹੀ ਇਹ ਰੋਗ ਹੈਗਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਇੱਕ ਪਾਸੇ ਵੀ ਐਂ ਇੱਕ ਲੌਂਸ ਨਿਕਲ ਗਈ, ਵੀ ਐਂ ਹੋ ਗਏ ਨਰਮੇ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਅੱਗ ਜਿਹੀ ਨਿਕਲ ਗਈ, ਜਾਂ ਤਾਂ ਉਹ ਗੱਲ ਹੈ, ਜਾਂ ਤਾਂ ਕਿਸੇ ਇੱਕ ਪਾਸੇ ਬਿਮਾਰੀ ਹੈ ਇਹ। ਤੇ ਜਿਵੇਂ ਬਉਣਾ ਰੋਗ ਦੀ ਵੀ ਗੱਲ ਸੀਗੀ, ਆਂਹਦੇ ਪੀ ਆਰ ਇੱਕ ਸੌ ਇਕੱਤੀ ਨੂੰ ਬਾਹਲਾ ਪੈਂਦਾ ਬਈ ਜੀ, ਹੈਗਾ ਤਾਂ ਹੈ, ਪਰ ਐਂ ਨਹੀਂ ਵੀ ਹੈ ਨੀਗਾ, ਹੈਗਾ ਬਾਰਾਂ 'ਚ ਵੀ ਹੈ, ਹੈਗਾ ਬਾਸਮਤੀ 'ਚ ਵੀ ਹੈ, ਪੂਸੇ ਚੁਤਾਲੀ 'ਚ ਵੀ ਹੈਗਾ, ਛੱਬੀ 'ਚ ਵੀ ਹੋਊਗਾ। ਤੇ ਪਰ ਨਾ ਕੋਈ ਐਂ ਨੀਗਾ ਵੀ ਹੱਦੋਂ ਬਾਹਲਾ, ਉਹਦੇ 'ਚ ਕੋਈ ਟਾਵਾਂ ਬੂਝਾ, ਕੋਈ ਕਿਤੇ ਕਿੱਲੇ 'ਚ ਕੋਈ ਪੰਜ ਸੱਤ ਦਸ ਬੂਝੇ ਹੈ, ਜਿਵੇਂ ਐਂ ਜੇ ਹੈ। ਤੇ ਪਰ ਉਹਦੇ ਵਾਸਤੇ ਬਈ ਆਪਾਂ ਪਹਿਲਾਂ ਪਨੀਰੀ ਤੇ ਇੱਕ ਸਪਰੇਅ ਕੀਤੀ ਸੀ, ਆਪਾਂ ਵੀਡੀਓ ਵੀ ਪਾਈ ਸੀ ਸ਼ਾਇਦ, ਤੇ ਆਪਾਂ ਸਪਰੇਅ ਕੀਤੀ ਸੀ ਪਨੀਰੀ ਤੇ ਇੱਕ ਚੈਸ ਦੀ। ਪਰ ਮੈਨੂੰ ਐਂ ਲੱਗਦਾ ਵੀ ਪਨੀਰੀ ਤੇ ਜੇ ਦੋ ਸਪਰੇਆਂ ਹੋਣਗੀਆਂ ਨਾ ਆਉਂਦੇ ਸਾਲ ਨੂੰ, ਫੇਰ ਕੰਮ ਚੱਲਿਆ ਕਰੂਗਾ, ਤੇ ਨਹੀਂ ਨਾ ਇਹੋ ਜਿਹੀਆਂ ਬਿਮਾਰੀਆਂ ਬਾਹਲੀਆਂ ਵੱਧਦੀਆਂ ਹੋਣੀਆਂ। ਜ਼ਿਆਦਾ ਬਿਮਾਰੀ ਵਧਣ ਨਾਲ ਫਿਰ ਬਈ ਨੁਕਸਾਨ ਹੀ ਹੈ ਨਿਰਾ। ਹੁਣ ਜਿਵੇਂ ਆਪਾਂ ਵੇਖਿਆ ਹੀ ਹੈ ਕਿਸੇ ਕਿਸੇ ਸਾਈਡ ਬੌਣੇ ਰੋਗ ਨੇ ਇੰਨੇ ਰਗੜ ਤੇ ਜ਼ਿਮੀਂਦਾਰ ਵੀ ਵਾਹਣ ਵਾਹੁਣੇ ਪਏ, ਝੋਨੇ ਵਾਹੁਣੇ ਪਏ, ਸਾਰੇ ਖਰਚੇ ਕਰ ਲਏ, ਤੇ ਖਰਚੇ ਵੀ ਵੇਖ ਲਓ ਤੁਸੀਂ, ਚਾਰ ਚਾਰ ਹਜ਼ਾਰ ਲਵਾਈ ਦਿੱਤੀ ਤੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਈਆ ਉੱਤੇ ਖਰਚਾ ਕਰੀ ਬੈਠੇ ਸੀਗੇ ਘੱਟ ਤੋਂ ਘੱਟ। ਤੇ ਫੇਰ ਵੀ ਜੇ ਆਪਾਂ ਨੂੰ ਝੋਨਾ ਵਾਹੁਣਾ ਪਵੇ ਤੇ ਫਿਰ ਬਈ ਹੁਣ ਫਸਲ ਵੀ ਕਿਹੜੀ ਆ ਇਹ ਤੋਂ ਬਾਅਦ ਹੋਊਗੀ ਉੱਥੇ। ਇਹ ਤੋਂ ਬਾਅਦ ਤਾਂ ਬਾਈ ਫਸਲ ਜਿਵੇਂ ਜਾਂ ਕੋਈ ਸਬਜ਼ੀਆਂ ਰਹਿ ਗਈਆਂ ਹਨਾ, ਸਬਜ਼ੀ ਵੀ ਲੱਗੀ ਫੱਬੀ ਆ, ਜ਼ਿਆਦਾ ਸਬਜ਼ੀ ਲੱਗ ਗਈ ਤਾਂ ਉਹਦਾ ਰੇਟ ਨਹੀਂ ਆਉਂਦਾ। ਜੇ ਆਪਾਂ ਕੋਈ ਹਰਾ ਚਾਰਾ ਬੀਜਦੇ ਵੇਚਣ ਵਾਸਤੇ, ਉਹਦਾ ਵੀ ਬਾਈ ਉਹੀ ਕੰਮ ਆ, ਉਹਦਾ ਵੀ ਕੋਈ ਰੇਟ ਨਹੀਂ ਮਿਲਦਾ ਜਦੋਂ ਜ਼ਿਆਦਾ ਹੋ ਜੇ। ਤੇ ਫਿਰ ਜੇ ਆਪਾਂ ਕੋਈ ਹੋਰ ਸਬਜ਼ੀ ਲਾਉਂਦੇ ਆ, ਗੱਲ ਤਾਂ ਉੱਥੇ ਆ ਜਾਂਦੀ ਆ। ਹੁਣ ਜਿਵੇਂ ਬਹੁਤ ਥਾਵਾਂ ਤੇ ਵੀ ਜਿਵੇਂ ਹੜ੍ਹ ਨੇ ਮਾਰਤੇ ਹੈ ਨਾ, ਜਿਵੇਂ ਉੱਧਰ ਅੱਠ ਨੌ ਜ਼ਿਲ੍ਹੇ ਜਮਾਂ ਰਗੜ ਤੇ, ਹੁਣ ਅਕਸਰ ਉੱਥੇ ਵੀ ਜਿੱਥੇ ਪਾਣੀ ਘੱਟ ਆਇਆ, ਪਾਣੀ ਉਤਰ ਗਿਆ, ਝੋਨਾ ਮਰ ਗਿਆ, ਤੇ ਪਰ ਉੱਥੇ ਗਾਰ ਗੂਰ ਨਹੀਂ ਆਈ, ਉੱਥੇ ਵੀ ਤਾਂ ਅਕਸਰ ਕੋਈ ਸਬਜ਼ੀਆਂ ਜਾਂ ਕੁਛ ਨਾ ਕੁਛ ਭਰਾ ਬੀਜਣਗੇ। ਜਦੋਂ ਜ਼ਿਆਦਾ ਹੋ ਜਾਂਦਾ ਫਿਰ ਉਹਦਾ ਮੁੱਲ ਨਹੀਂ ਮਿਲਦਾ। ਜਿਵੇਂ ਇਹ ਝੋਨੇ ਸੀਗੇ, ਚੱਲ ਇਹਨਾਂ ਦਾ ਕੋਈ ਪੱਕਾ ਰੇਟ ਸੀਗਾ ਸਰਕਾਰ ਦਾ, ਇਹਨਾਂ ਬੰਦੇ ਨੂੰ ਆਸ ਹੁੰਦੀ ਹੈ ਵੀ ਇੰਨਾ ਕੁ ਹੋ ਜੂ, ਇੰਨੇ ਦਾ ਹੋ ਜੂ, ਤੇ ਆਹ ਕਰ ਲਾਂਗੇ, ਆਹ ਕਰ ਲਾਂਗੇ। ਤੇ ਇਹ ਸੀਗੀ ਬਾਈ ਆਪਣੀ ਅੱਜ ਦੀ ਵੀਡੀਓ, ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਆਇਆ, ਮੈਂ ਵਾਰ-ਵਾਰ ਕਹਿਣਾ ਹੁੰਦਾ ਵੀ ਨਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਨਾਲੇ ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।